ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦੇ ਐਲਾਨ ਤੋਂ ਬਾਅਦ ਪਿੰਡਾਂ ਦੇ ਵਿੱਚ ਖੁੰਡ ਚਰਚਾ ਜਿਹੜੀ ਉਹ ਹੋਣੀ ਸ਼ੁਰੂ ਹੋ ਚੁੱਕੀ ਆ। ਪਿੰਡ ਦੇ ਲੋਕ ਕਿਤੇ ਨਾ ਕਿਤੇ ਦੇਖ ਰਹੇ ਨੇ ਵੀ ਕਿਹੋ ਜਿਹਾ ਸਰਪੰਚ ਆ ਜਿਹੜਾ ਪਿੰਡ ਦੇ ਵਿਕਾਸ ਕਾਰਜਾਂ ਦੇ ਲਈ ਬਣਾਇਆ ਜਾਵੇ, ਪਿੰਡ ਦਾ ਭਲਾ ਹੋ ਸਕੇ। ਬਿਲਕੁਲ ਸਾਡੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਨਾਭਾ ਬਲਾਕ ਦਾ ਦੁਲੱਦੀ ਪਿੰਡ ਆ, ਜਿੱਥੋਂ ਕਿ ਲਗਭਗ ਪੈਂਤੀ ਸੌ ਦੇ ਲਗਭਗ ਵੋਟ ਆ, ਕਿ ਪੈਂਤੀ ਸੌ ਵੋਟ ਆ। ਚੋਣ ਕਮਿਸ਼ਨ ਵੱਲੋਂ ਅੱਠ ਤੋਂ ਲੈ ਕੇ ਚਾਰ ਵਜੇ ਦਾ ਸਮਾਂ ਵੀ ਦਿੱਤਾ ਗਿਆ ਜ਼ਰੂਰ, ਪਰ ਸਮਾਂ ਕਿਤੇ ਨਾ ਕਿਤੇ ਲੱਗ ਰਿਹਾ ਵੀ ਘੱਟ ਆ ਸਮਾਂ, ਕਿਉਂ ਸੱਤ ਘੰਟੇ ਦੇ ਵਿੱਚ ਪੈਂਤੀ ਸੌ ਵੋਟ ਪੈਣੀ ਬਹੁਤ ਵੱਡੀ ਗੱਲ ਆ, ਔਖੀ ਆ। ਭਾਵੇਂ ਕਿ ਪਿੱਛੇ ਸਮਾਂ ਸੀ ਜਿਹੜਾ ਉਹ ਅੱਠ ਤੋਂ ਪੰਜ ਜ਼ਰੂਰ ਦਿੱਤਾ ਜਾਂਦਾ ਸੀ, ਪਰ ਇਸ ਵਾਰ ਅੱਠ ਤੋਂ ਚਾਰ ਦਾ ਸਮਾਂ ਦਿੱਤਾ ਗਿਆ ਸੀ। ਗੱਲਬਾਤ ਵੀ ਕਰਾਂਗੇ। ਬਜ਼ੁਰਗੋ, ਕਿਸ ਤਰ੍ਹਾਂ ਦੇਖਦੇ ਹੋ ਇਹ ਜਿਹੜੀਆਂ ਚੋਣਾਂ? ਤੁਸੀਂ ਤਾਂ ਬਹੁਤ ਚੋਣਾਂ ਦੇਖੀਆਂ ਹੋਣੀਆਂ ਪੰਚਾਇਤਾਂ ਦੀਆਂ ਨਾ, ਤੁਹਾਡੀ ਕਾਫੀ ਉਮਰ ਵੀ ਤੁਹਾਡੀ ਕਾਫੀ ਲੱਗ ਰਹੀ ਆ, ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਪੰਚਾਇਤਾਂ ਦਾ ਦੇਖਦੇ ਹਾਂ ਜੀ, ਪੰਚਾਇਤਾਂ ਦਾ ਹੁਣ ਜਿਹੜਾ ਸਿਸਟਮ ਨੇ ਸਿਸਟਮ ਇਹਨਾਂ ਦੇ ਬਹੁਤ ਗਲਤ ਹੋ ਗਏ। ਕੋਈ ਚੰਗਾ ਸਿਸਟਮ ਨਹੀਂ ਹੈਗਾ ਵੀ ਜਿਹੜਾ ਵੋਟਾਂ ਦਾ ਇਹ ਕਰਦੇ ਨੇ, ਵਾਅਦੇ ਕਰਦੇ ਨੇ, ਉਹ ਪੂਰੇ ਨਹੀਂ ਕਰਦੇ। ਫਿਰ ਜਿਹੜੀਆਂ ਸਰਕਾਰਾਂ ਨੇ ਉਹ ਆਪ ਹੀ ਖੁਦ ਅੱਧ ਮੰਗਦੀਆਂ ਨੇ ਵਿੱਚੋਂ, ਜੇ ਗ੍ਰਾਂਟ ਪੈਂਦੀ ਵੀ ਹੈ ਉਹ 'ਚੋਂ ਪੈਸੇ ਮੰਗਦੇ ਨੇ ਵੀ ਸਾਡਾ ਹਿੱਸਾ ਕੱਢ ਦਿਓ। ਫਿਰ ਪਿੰਡਾਂ 'ਚ ਕੰਮ ਵਿਕਾਸ ਵੀ ਕਿਵੇਂ ਹੋਣਗੇ? ਇਹ ਸਰਕਾਰਾਂ ਦਾ ਕੰਟਰੋਲ ਹੀ ਨਹੀਂ ਕੋਈ। ਅੱਤਵਾਦ ਫੈਲਿਆ ਪਿਆ, ਨਸ਼ਾ ਫੈਲਿਆ ਪਿਆ, ਹੋਰ ਸਾਰਾ ਮਾਰ ਮਰਈਆ ਕਿੰਨਾ ਚੱਲ ਰਿਹਾ, ਕਿੰਨੇ ਕਤਲ ਹੋ ਰਹੇ ਨੇ ਰੋਜ਼, ਪੰਜ ਸੱਤ ਰੋਜ਼ ਕਤਲ ਟੀ ਵੀ 'ਤੇ ਆਉਂਦੇ ਨੇ। ਸਾਰੀ ਗੱਲਬਾਤ ਇਹ ਹੈ ਵੀ ਸਰਕਾਰਾਂ ਹੀ ਫੇਲ ਨੇ, ਲੋਕਾਂ ਦਾ ਮਨ ਇਹੀ ਅੱਕ ਗਿਆ ਵੀ ਇਹਨਾਂ ਨਾਲੋਂ ਤਾਂ ਊਂ ਹੀ ਚੰਗੇ ਆ।
ਬਿਲਕੁਲ, ਇਸ ਵਾਰ ਉਤਸ਼ਾਹ ਲੱਗਦਾ ਕਿਤੇ ਨਾ ਕਿਤੇ ਸਰਪੰਚ ਨੂੰ ਲੈ ਕੇ?
ਐਤਕੀ ਵਾਰ ਤਾਂ ਜਮਾ ਹੀ ਨਹੀਂ ਹੈਗਾ ਜੀ। ਆ ਉਰੇ ਬੈਠਿਆਂ ਨਹੀਂ, ਅੱਗੇ ਤਾਂ ਹੁਣ ਚੱਲ ਪੈਂਦੇ ਵੀ ਇਹਨੂੰ ਪਾਉਣੀਆਂ ਨੇ, ਇਹਨੂੰ ਪਾਉਣੀਆਂ ਨੇ। ਹੁਣ ਵਾਲਾ ਕਹਿੰਦਾ ਕੋਈ ਪਾਵੇ ਕੋਈ ਨਾ ਪਾਵੇ, ਕਿਸੇ ਨਾਲ ਤੁਰਨ ਨੂੰ ਤਿਆਰ ਨਹੀਂ ਹੈਗਾ ਵੀ ਜਿਹੜਾ ਕੋਈ ਖੜੂਗਾ। ਖੁਦ ਮੈਂ ਹੀ ਨਹੀਂ ਜਾਂਦਾ, ਚਾਹੇ ਕੋਈ ਖੜ੍ਹ ਜਾਵੇ, ਨਾਲ ਨਹੀਂ ਜਾਣਾ। ਵੋਟ ਪਾ ਦਾਂਗੇ, ਵੋਟ ਪਾ ਦਾਂਗੇ, ਬੰਦਾ ਦੇਖ ਕੇ ਵੋਟ ਪਾ ਦਾਂਗੇ।
ਤੁਸੀਂ ਨਹੀਂ ਵੋਟ ਪਾਉਣੀ?
ਮਗਰ ਹਾਂ, ਜਿਹੜਾ ਬੰਦਾ ਨਸ਼ੇ ਦਾ ਬਹੁਤ ਬੁਰਾ ਹਾਲ ਹੈ ਜੀ, ਉਹਦਾ ਤੁਹਾਨੂੰ ਪਤਾ ਹੀ ਹੈ ਸਾਰਾ, ਟੀਵੀਆਂ 'ਤੇ ਦੇਖ ਲਓ ਵੀ ਕਿੰਨਾ ਹੋ ਰਿਹਾ ਸੜਕਾਂ 'ਤੇ।
ਬੰਦਾ ਦੇਖ ਕੇ ਵੋਟ। ਨਸ਼ੇ ਨੁਸ਼ੇ ਦੇ ਕੀ ਹਾਲਾਤ ਨੇ?
ਸਾਡੇ ਦੇਖ ਲਓ ਆਹ ਟੱਲੇ ਵਾਲੇ ਪਏ ਤੇ ਥੋੜ੍ਹੇ ਦਿਨ ਹੋ ਗਏ, ਵੀਹ ਕੁ ਦਿਨ ਹੋਣਗੇ, ਬੰਦੇ ਫੜੇ ਤੇ ਉਹਨਾਂ ਨੂੰ ਥਾਣੇ ਛੱਡਿਆ, ਥਾਣੇ ਨੇ ਜਾਣ ਸਾਰੇ ਛੱਡ ਤੇ।
ਇੱਕ ਤਾਂ ਕਹਿੰਦਾ ਮੈਂ ਚੀਕੂ ਦਾ ਬੰਦਾ ਸੂਹੀ ਵਾਲੇ ਦਾ, ਇੱਕ ਦੋ ਨੂੰ ਚੂਹਾ ਕੇ ਐਡੇ ਐਡੇ ਦਾਤ ਫੜੇ ਨੇ ਕੋਲੋਂ ਤਿੱਖੇ ਕਰੇ ਵੇ, ਜੇ ਬੰਦੇ ਦੇ ਮਰਨ ਕਰਦੇ ਰਲਾ ਦੇਣਗੇ ਜਦੀ। ਵੀ ਹਾਲਤ ਤਾਂ ਇਹ ਹੋਏ ਪਏ ਨੇ। ਸਰਕਾਰਾਂ ਵੀ ਬੰਦਿਆਂ ਨੂੰ ਜਿਹੜਾ ਪੁਲਿਸ ਨੂੰ ਕੰਮ ਨਹੀਂ ਕਰਨ ਦਿੰਦੇ, ਜੇ ਫੜਦੇ ਨੇ ਛਡਾਉਣ ਵਾਲਿਆਂ ਦੇ ਫੋਨ ਪਹਿਲਾਂ ਆ ਜਾਂਦੇ ਨੇ ਵੀ ਛੱਡ ਦਿਓ ਇਹਨੂੰ।
ਪਹਿਲਾਂ
ਬਸ ਆਹ ਗੱਲਾਂ ਬਾਤਾਂ ਨੇ।
ਸਰਕਾਰਾਂ ਦਾ ਕੀ ਰੋਲ ਹੁੰਦਾ ਇਹਦੇ ਵਿੱਚ ਫਿਰ?
ਸਰਕਾਰਾਂ ਦਾ ਰੋਲ ਤਾਂ ਹੁੰਦਾ ਹੀ, ਜੇ ਸਰਕਾਰ ਸਹੀ ਹੋਵੇ ਤਾਂ ਹੀ ਕੰਮ ਕਰੂਗੀ, ਜਾਂ ਸਰਕਾਰਾਂ ਹੀ ਸਹੀ ਨਹੀਂ, ਸਰਕਾਰਾਂ ਦਾ ਅਸੀਂ ਫੇਲ ਗਿਣਦੇ ਹਾਂ ਅਸੀਂ ਤਾਂ। ਜਿਨ੍ਹਾਂ ਨੇ ਕੰਮ ਕਰਿਆ ਸੀ ਉਹਨੂੰ ਲੋਕ ਚਾਹੁੰਦੇ ਹੀ ਨਹੀਂ ਤੇ ਉਹਨਾਂ ਦੇ ਲੋਕਾਂ ਦੇ ਮੂੰਹ ਵੜ ਗਏ।
ਉਹਨਾਂ ਨੂੰ ਚਾਹੁੰਦੇ ਨੇ।
ਜਿਵੇਂ ਲੋਕਾਂ ਨੇ ਤੀਜਾ ਬਦਲਾਅ ਕਰਿਆ ਤੇ ਜੀ।
ਜਿਵੇਂ ਹੁਣ ਤੀਜਾ ਕਰੇ ਜੀ, ਹੁਣ ਤੁਸੀਂ ਲਾ ਲਓ ਅਕਾਲੀ ਸਰਕਾਰ ਲਾ ਲਓ, ਉਹ 'ਚ ਕਿਹੜੇ ਕੰਮ ਨਹੀਂ ਹੋਏ?
ਇੱਕ ਮਿੰਟ ਜੀ। ਹੂੰ
ਸਾਰੇ ਪਿੰਡਾਂ 'ਚ ਮੰਡੀਆਂ, ਸੂਏ ਪੱਕੇ, ਆਹ ਚੁੰਗੀਆਂ ਖਤਮ, ਟਰੈਕਟਰਾਂ 'ਤੇ ਟੈਕਸ ਲਾਉਂਦੀ ਕਾਂਗਰਸ ਉਹ ਖਤਮ। ਸਰਕਾਰਾਂ ਨੇ ਕਰਿਆ ਕਿ ਨਹੀਂ? ਜਿੰਨੇ ਕੰਮ ਉਹ ਕਰ ਗਏ ਉਹਨਾਂ ਦਾ ਹੋਣਾ ਨਹੀਂ। ਆਹ ਗਰੀਬਾਂ ਨੂੰ ਆਟਾ ਦਾਲ, ਆਹ ਬੁੱਢਿਆਂ ਨੂੰ ਪੈਨਸ਼ਨ, ਇਹ ਸਭ ਬ- ਸਕੂਲਾਂ 'ਚ ਜਿਹੜੇ ਵਜ਼ੀਫੇ ਆਏ ਨੇ ਇਹ ਬਾਦਲ ਦੇ। ਇਹਨਾਂ ਦਾ ਮੈਨੂੰ ਇੱਕ ਵੀ ਕੰਮ ਦੱਸੋ ਕੋਈ ਕਾਂਗਰਸ ਦਾ ਦੱਸ ਦੇ ਵੀ ਆਹ ਕੰਮ ਸਾਡਾ ਪਿੰਡ 'ਚ ਕਰਿਆ ਹੋਇਆ। ਜਾਂ ਕੋਈ ਇਹ ਇਹਦਾ ਜਮੀ ਭੱਠਾ ਫੜਾ ਦਿੰਦਾ, ਪੰਜ ਸਾਲ ਹੋਰ ਦੇ ਦਿਓ, ਖਤਮ ਹੀ ਕਰ ਦੂ ਪੰਜਾਬ ਨੂੰ, ਜਮੀ ਪੰਜਾਬ ਚੱਲਦਾ ਹੋ ਜੂ।
ਆਮ ਆਦਮੀ ਪਾਰਟੀ ਨੇ ਕੀ ਕੀਤਾ? ਅੱਛਾ, ਬਜ਼ੁਰਗਾਂ ਲਈ ਕਿਹੜਾ ਨਸ਼ਾ ਮੰਨ ਮੰਨਦੇ ਹੋ ਤੁਸੀਂ?
ਬਜ਼ੁਰਗਾਂ ਨਾਲ ਤਾਂ ਜਿਹੜੇ ਨਸ਼ੇ ਤੇ ਉਹ ਤਾਂ ਇਹ ਬੰਦ ਕਰ ਦਿੰਦੇ, ਅਫੀਮ ਵਾਲਿਆਂ ਨੂੰ ਫੜ ਦਿੰਦੇ, ਜੇ ਮਾੜੀ ਮੋਟੀ ਮਿਲ ਜੂ ਵਾਲਾ ਕੰਮ ਕਰਦਾ ਸੀ, ਘਰੇ ਬੈਠਾ ਡੰਗਰਾਂ ਨੂੰ ਕੱਖ ਪਾਉਂਦਾ ਸੀ। ਆਹ ਹੁਣ ਉਹ ਬੰਦ ਕਰਤੀ, ਆ ਸਮੈਕ ਚੱਲ ਪਈ, ਸਮੈਕ 'ਚ ਊਈਂ ਟੀਕੇ ਲਾ ਕੇ ਮਰ ਰਹੇ ਨੇ।
ਭਗਵੰਤ ਮਾਨ ਤਾਂ ਵਧੀਆ ਕੰਮ ਕਰ ਰਿਹਾ ਲੱਗਦਾ।
ਬਹੁਤ ਵਧੀਆ ਜੀ, ਕਿ ਉਹ ਕਿਹੜਾ ਕਦੇ ਫੜਿਆ ਗਿਆ? ਕਦੇ ਜਵਾਬ 'ਚ ਪੀ ਕੇ ਬਹਿ ਜਾਂਦਾ, ਕਦੇ ਪੁੜਾ ਤੜਾ ਲੈਂਦਾ, ਕਦੇ ਕੁਛ ਕਰ ਲੈਂਦਾ। ਉਹਦੇ ਵਰਗੇ ਦਾ ਬੰਦਾ ਹੀ ਨਹੀਂ ਕੋਈ। ਮੈਂ ਤਾਂ ਕਹਿੰਦਾ ਵੀ ਇਹੋ ਜਿਹੀ ਬੰਦੀ ਹੁਣ ਪੰਜਾਬ 'ਚ ਕੋਈ ਹੋਰ ਹੋਵੇ ਨਾ।
ਬਿਲਕੁਲ। ਕਿਸ ਤਰ੍ਹਾਂ ਦੇਖਦੇ ਹੋ ਸਰਪੰਚੀ ਨੂੰ ਲੈ ਕੇ?
ਸਰਪੰਚ ਵੀਰ ਜੀ ਜਦੋਂ ਕੋਈ ਖੜੂਗਾ ਉਦੋਂ ਦੇਖਾਂਗੇ ਵੀ ਹੁਣ। ਹਜੇ ਤਾਂ ਕੋਈ ਫਿਲਹਾਲ ਕੋਈ ਇੰਟਰਸਟ ਨਹੀਂ ਹੈਗਾ ਕਿਸੇ ਦਾ।
ਉਤਸ਼ਾਹ ਹੈਗਾ?
ਨਾ ਜੀ, ਬਿਲਕੁਲ ਨਹੀਂ ਇਸ ਵਾਰ ਦਾ ਜੀ।
ਕਿਹੋ ਜਿਹਾ ਚੁਣਨਾ ਚਾਹੁੰਦੇ ਹੋ ਸਰਪੰਚ ਜੋ ਪਿੰਡ ਦੇ ਚੰਗੇ ਭਲੇ ਲਈ?
ਹਾਂ ਜੀ, ਵਧੀਆ ਕੰਮ ਕਰੇ ਜੀ ਪਿੰਡ ਦਾ, ਵਿਕਾਸ ਹੋਵੇ ਪਿੰਡ ਦਾ, ਫਾਇਦਾ ਹੀ ਹੁੰਦਾ ਜੀ ਪਿੰਡ ਦਾ, ਚੰਗਾ ਬੰਦਾ ਚੁਣਿਆ ਜਾਵੇ।
ਆ ਬਿਲਕੁਲ। ਕਿਸ ਤਰ੍ਹਾਂ ਦੇਖਦੇ ਹੋ ਕਿਹੋ ਜਿਹਾ ਸਰਪੰਚ ਆ ਜਿਹੜਾ ਪਿੰਡ ਦੇ ਭਲੇ ਲਈ ਕੰਮ ਕਰੇ, ਜਾਂ ਪਾਰਟੀਬਾਜ਼ੀ ਤੋਂ ਉੱਪਰ ਧੜੇ ਬੰਦੇ ਵੀ ਖਤਮ ਹੁੰਦੇ ਆ ਜਦੋਂ ਕਿਤੇ ਨਾ ਕਿਤੇ ਸਰਬਸੰਮਤੀ ਹੁੰਦੀ ਹੈ?
ਜੀ ਬਿਲਕੁਲ, ਇਹ ਚੀਜ਼ ਚਾਹੀਦੀ ਹੈ ਜੀ, ਸਮੇਂ ਦੀ ਮੰਗ ਹੈ ਇਹ, ਕਿਉਂਕਿ ਬਹੁਤ ਕੁਛ ਆਪਾਂ ਜਦੋਂ ਧੜੇਬੰਦੀ ਬਣ ਜਾਂਦੇ ਨਾ, ਆਪਣੇ ਪਿੰਡ ਦਾ ਵਿਕਾਸ ਰਹਿ ਜਾਂਦਾ ਇਹ, ਕਿਉਂਕਿ ਹੁਣ ਉਮਰ 'ਚ ਅਠੱਤੀ ਸਾਲਾਂ ਦੇ ਹੋ ਗਏ, ਬਹੁਤ ਕੁਛ ਦੇਖਿਆ ਫਿਰ ਵੀ ਸਮੇਂ ਨਾਲ ਅਸੀਂ ਨੇ। ਧੜੇਬੰਦੀ ਨਾਲ ਪਿੰਡ ਨੂੰ ਨੁਕਸਾਨ ਜ਼ਰੂਰ ਹੁੰਦਾ। ਹੁਣ ਤੁਸੀਂ ਲਾ ਲਓ, ਪਹਿਲਾਂ ਇੱਕ ਸਾਲ ਬਾਅਦ ਜਦ ਸਰਕਾਰ ਬਣਦੀ ਤੀ, ਇੱਕ ਸਾਲ ਬਾਅਦ ਸਰਪੰਚੀ ਹੋ ਜਾਂਦੀ ਤੀ, ਚਾਰ ਸਾਲ ਹੁੰਦੇ ਤੇ ਵਿਕਾਸ ਕਰਨ ਨੂੰ ਸਰਕਾਰ ਦੇ ਵਿੱਚ ਜਿਹੜਾ ਸਰਪੰਚ ਚੁਣਿਆ ਜਾਂਦਾ ਸੀ। ਹੁਣ ਤਾਂ ਸਾਲ ਹੀ ਦੋ ਰਹਿ ਗਏ ਜੀ, ਉਹ ਦੋ ਸਾਲਾਂ ਦੇ ਵਿੱਚ ਉਹ ਕਿਵੇਂ ਸੈਟਿਸਫਾਈ ਕਰ ਦੂਗਾ ਸਾਡੇ ਪਿੰਡ ਨੂੰ ਤਾਂ? ਖਾਸ ਕਰ ਇੱਥੇ ਤਾਂ ਕੋਈ ਫੈਸਿਲਿਟੀ ਨਹੀਂ ਹੈਗੀ ਜੀ, ਨਾ ਇੱਥੇ ਕੋਈ ਡਿਸਪੈਂਸਰੀ ਆ, ਨਾ ਉਰੇ ਕੋਈ ਲਾ ਲਓ ਬੰਦਿਆਂ ਵਾਲੀ ਆ, ਨਾ ਜਾਨਵਰਾਂ ਵਾਲੀ ਹੈ।
ਬਾਕੀ ਤੁਸੀਂ ਲਾ ਲਓ ਉਰੇ ਪੋਸਟ ਆਫਿਸ ਆਏ ਪੈਂਤੀ ਸੌ ਦੀ ਆਬਾਦੀ ਆ ਜੀ ਇੱਥੇ। ਵੀ ਅਸੀਂ ਤਾਂ ਕਹਿੰਦੇ ਜਿੰਨਾ ਤਰਜ ਢੀਂਗੀ 'ਤੇ ਦਿੱਤਾ ਗਿਆ, ਹਾਲਾਂਕਿ ਹੱਕਦਾਰ ਦੁਲੱਦੀ ਪਿੰਡ ਵੀ ਸਕੂਲ ਅੱਠਵੀਂ ਤੱਕ ਆ ਜੀ ਇਹ ਇਹ ਇਹਨੂੰ ਅਪਗ੍ਰੇਡ ਕਰਨਾ ਚਾਹੀਦਾ, ਸਮੇਂ ਦੀ ਮੰਗ ਆ ਇਹ। ਉਹ ਕਿਉਂ ਨਹੀਂ ਹੋਇਆ? ਕਿਉਂਕਿ ਅਸੀਂ ਆਪਸੇ ਲਾ ਲਓ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਨਹੀਂ ਕੰਮ ਕਰ ਸਕੇ। ਆਪਾਂ ਤਾਂ ਇਹੀ ਗੱਲ ਕਹਿ ਸਕਦੇ ਹਾਂ ਸਰਕਾਰ।
ਬਿਲਕੁਲ, ਜਿਸ ਤਰ੍ਹਾਂ ਗੱਲ ਕੀਤੀ ਆ, ਕਹਿੰਦੇ ਪੈਂਤੀ ਸੌ ਦੀ ਜਿਹੜੀ ਪੈਂਤੀ ਸੌ ਦੀ ਆਬਾਦੀ ਆ, ਪਰ ਕਹਿੰਦੇ ਕੋਈ ਸਹੂਲਤ ਨਹੀਂ ਮਿਲੀ। ਕਹਿੰਦੇ ਇਸ ਪਿੰਡ ਨੂੰ ਨਾ ਕੋਈ ਪਸ਼ੂ ਡਿਸਪੈਂਸਰੀ ਮਿਲੀ ਆ, ਨਾ ਕੋਈ ਬੰਦਿਆਂ ਦੀ ਡਿਸਪੈਂਸਰੀ ਮਿਲੀ ਆ। ਇੱਥੇ ਕਾਫੀ ਸਹੂਲਤਾਂ ਦੀ ਇਸ ਪਿੰਡ ਨੂੰ ਲੋੜ ਸੀ। ਕਿਸ ਤਰ੍ਹਾਂ ਦੇਖਦੇ ਹੋ, ਕਿਹੋ ਜਿਹਾ ਸਰਪੰਚ ਹੋਣਾ ਚਾਹੀਦਾ?
ਸਰਪੰਚ ਸਾਨੂੰ ਵਧੀਆ ਚਾਹੀਦਾ ਜੀ, ਜਿਹੜਾ ਪਿੰਡ ਦਾ ਵਿਕਾਸ ਕਰ ਸਕੇ, ਸਭ ਦੀ ਸੁਣੇ ਜੀ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕੰਮ ਕਰੇ ਜੀ। ਅਸੀਂ ਉਹਨੂੰ ਸਰਪੰਚ ਚੁਣਨਾ ਚਾਹੁੰਦੇ ਹਾਂ।
ਕਿਸ ਤਰ੍ਹਾਂ ਕੀ ਰਾਏ ਹੈ ਤੁਹਾਡੀ, ਕੀ ਰਾਏ?
ਇਹੀ ਹੈ ਜੀ ਵੀ ਵਧੀਆ ਸਰਪੰਚ ਚੁਣਿਆ ਜਾਵੇ ਜਿਹੜਾ ਸਾਰੇ ਪਿੰਡ ਨੂੰ, ਨਗਰ ਨੂੰ ਨਾਲ ਲੈ ਕੇ ਚੱਲੇ, ਧੜੇਬੰਦੀ ਖਤਮ ਕਰਕੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਪਿੰਡ ਲੈਵਲ 'ਤੇ ਆਪਦੇ ਭਾਈਚਾਰੇ ਨਾਲ ਚੱਲੇ, ਉਹੋ ਜਿਹਾ ਆਪਾਂ ਸਰਪੰਚ ਵਧੀਆ ਚੁਣਨਾ ਚਾਹੁੰਦੇ ਹਾਂ।
ਹਾਂ ਬਿਲਕੁਲ, ਧੜੇਬੰਦੀ ਕਹਿੰਦੇ ਪਿੰਡਾਂ 'ਚ ਬਿਲ- ਬਲਕਿ ਖਤਮ ਹੋਣੀ ਚਾਹੀਦੀ ਹੈ। ਜੇ ਧੜੇਬੰਦੀ ਖਤਮ ਹੁੰਦੀ ਹੈ ਤਾਂ ਪਿੰਡ ਬਿਲਕੁਲ ਤਰੱਕੀ ਕਰ ਸਕਦਾ। ਕਿਉਂ ਜੇ ਧੜੇਬੰਦੀ ਖਤਮ ਹੁੰਦੀ ਹੈ ਤਾਂ ਸਰਕਾਰਾਂ ਵੀ ਖਤਮ ਹੋ ਜਾਂਦੀਆਂ ਨੇ। ਅਸੀਂ ਹੋਰ ਵੀ ਗੱਲਬਾਤ ਅ, ਕਰ ਲੈਂਦੇ ਹਾਂ। ਕਿਸ ਤਰ੍ਹਾਂ ਅ, ਦੇਖਦੇ ਹੋ ਪਿੰਡ ਦੇ ਵਿੱਚ ਸਰਪੰਚ ਕਿਹੋ ਜਿਹਾ ਹੋਣਾ ਚਾਹੀਦਾ, ਕਿੰਨਾ ਕੁ ਡਿਵੈਲਪਮੈਂਟ ਦਾ ਪਿਛਲੇ ਸਾਲਾਂ 'ਚ ਤੁਹਾਡੇ ਕੰਮ ਹੋਇਆ?
ਦੇਖੋ ਜੀ, ਜਿਹੜੀ ਸਾਡੇ ਪਹਿਲਾਂ ਬਜ਼ੁਰਗਾਂ ਨੇ ਮੁੰਡਿਆਂ ਨੇ ਗੱਲਾਂ ਕਹੀਆਂ ਨੇ, ਬਹੁਤ ਜਾਇਜ਼ ਨੇ। ਜਿਹੜਾ ਧੜੇਬੰਦੀ ਆ, ਧੜੇਬੰਦੀ ਨੇ ਇਹੀ ਕੁਛ ਨਹੀਂ ਕਰਨ ਦਿੱਤਾ। ਹੁਣ ਪਹਿਲਾਂ ਕਿਹਾ ਵੀ ਗ੍ਰਾਂਟ ਨਹੀਂ ਆਈ, ਗ੍ਰਾਂਟ ਕਿਉਂ ਨਹੀਂ ਆਈ? ਇਸੇ ਧੜੇਬੰਦੀ ਕਰਕੇ ਨਹੀਂ ਆਈ। ਪਿੰਡ ਵੱਡਾ, ਵੋਟ ਬਣੀ ਜਾਂਦੀ ਆ, ਕੰਮ ਰੁਕੀ ਜਾਂਦਾ। ਹੁਣ ਕਿਸੇ ਬਸਤੀਆਂ ਦੇ ਵਿੱਚ, ਕਲੋਨੀਆਂ ਦੇ ਵਿੱਚ ਨਹੀਂ ਕੋਈ ਕੰਮ ਹੋਇਆ। ਖੁਦ ਮੇਨ ਨਗਰ ਆ ਇਹ ਆ ਤਾਂ ਅਸੀਂ ਆਪ ਬੰਦੇ ਰਲ ਮਿਲ ਕੇ ਬੈਠੇ ਰਹਿੰਦੇ, ਜਿਵੇਂ ਸਿਆਣੇ ਬੰਦੇ ਉਰੇ ਕਰੀ ਜਾਂਦੇ ਨੇ। ਉਰੇ ਕੋਈ ਐਂ ਥੋੜ੍ਹਾ ਵੀ ਕੋਈ ਸਰਪੰਚ ਕਰ ਦਊ ਆ ਕੇ। ਨਹੀਂ, ਸਰਪੰਚ ਕੋਲੇ ਪਾਵਰ ਨਹੀਂ। ਸਰਪੰਚ ਜੇ ਗਾਹਾਂ ਜਾਂਦਾ ਤਾਂ ਉਹਨੂੰ ਉਰੇ ਹੱਥ ਨਹੀਂ ਪੈ ਰਿਹਾ ਉਹਦਾ। ਹੁਣ ਉਹ ਕਿਉਂ ਧੜੇਬੰਦੀ ਨਹੀਂ ਕਰਨ ਦਿੰਦੀ ਕੁਛ? ਜੇ ਇਹ ਇਹ ਗੱਲਾਂ ਜਿਵੇਂ ਕਹਿ ਰਹੇ ਨੇ ਮੁੰਡੇ, ਇਹ ਬਹੁਤ ਵਧੀਆ ਸੋਚ ਹੈ ਇਹਨਾਂ ਦੀ। ਅਸੀਂ ਤਾਂ ਕਹਿੰਦੇ ਵੀ ਇਹਨਾਂ ਦੇ ਨਾਲ ਆ ਬਿਲਕੁਲ, ਜਿੱਥੇ ਮਰਜ਼ੀ ਕਿਸੇ ਧਰਮ ਦੀ ਜਗ੍ਹਾ 'ਤੇ ਬਹਿ ਕੇ ਗੱਲ ਕਰ ਲੈਣ, ਅਸੀਂ ਬਿਲਕੁਲ ਨਗਰ ਦੇ ਨਾਲ ਖੜਾਂਗੇ। ਵੀ ਜਿਹੜੇ
ਕਿਤੇ ਨਾ ਕਿਤੇ ਜਿਹੜੀ ਮੌਜੂਦਾ ਸਰਕਾਰ ਆ ਉਹਨਾਂ ਵੱਲੋਂ ਵੀ ਅ, ਸ- ਮੌਜੂਦਾ ਸਰਪੰਚਾਂ ਦੇ ਕੋਈ ਪ੍ਰੈਸ਼ਰ ਬਣਾਇਆ ਗਿਆ, ਜਿਸ ਤਰ੍ਹਾਂ ਕਿ ਸਰਕਾਰ ਬਦਲ ਜਾਂਦੀ ਆ, ਕਈ ਸਰਕਾਰਾਂ ਦੇ ਵਿੱਚ ਤਿੰਨ ਤਿੰਨ ਸਾਲ ਦਾ, ਚਾਰ ਚਾਰ ਸਾਲ ਦਾ ਸਮਾਂ ਵੀ ਸਰਪੰਚਾਂ ਨੂੰ ਮਿਲ ਜਾਂਦਾ, ਪਰ ਇਸ ਸਾ ਇਸ ਪੰਚਾਇਤ ਦੇ ਵਿੱਚ ਕਿੰਨਾ ਕੁ ਸਮਾਂ ਮਿਲੂਗਾ ਜਿਹੜੀ ਅਗਲੀ ਸਰਕਾਰ ਨੇ ਆ ਕੇ ਫੇਰ ਤੰਗ ਕਰਨਾ ਸਰਪੰਚਾਂ ਨੂੰ?
ਤੁਸੀਂ ਲਾ ਲਓ ਵੀ ਆਹੀ ਅਸਲ ਤਾਂ ਛੇ ਮਹੀਨੇ ਨੇ ਵੱਧ ਤੋਂ ਵੱਧ ਸਰਪੰਚੀ ਹੋਈ, ਉਦੋਂ ਦੂਈਆਂ ਵੋਟਾਂ ਤੋਂ ਆ ਕੇ ਕਲੀਅਰ ਹੋ ਜਾਣਾ ਵੀ ਕੀ ਹੋਊਗਾ ਇਹ। ਸਰਪੰਚ ਕੀ ਕਰੂ ਇਹਦੇ 'ਚ? ਸਰਪੰਚ ਤਾਂ ਬਸ ਇੰਨਾ ਕਾ ਵੀ ਜੇ ਕੋਈ ਆਪਦੀ ਰਾਇਬੰਦੀ ਨਾਲ ਭਾਈਚਾਰਾ ਕਰੂਗਾ ਉਹ ਬਹੁਤ ਵਧੀਆ ਰਹਾਂਗੇ। ਜੇ ਕਹੀਏ ਵੀ ਕੋਈ ਧੱਕਾ ਜਾਂ ਜ਼ਬਰਦਸਤੀ ਨਹੀਂ ਕੋਈ ਕਰ ਸਕਦੇ, ਜਾਂ ਕਹੀਏ ਵੀ ਅਸੀਂ ਕਰੋੜਾਂ ਰੁਪਈਆ ਪਿੰਡ ਨੂੰ, ਉਹ ਬਾਈ ਨੇ ਪਹਿਲਾਂ ਗੱਲ ਕਹੀ ਹੈ, ਜਿਹੜਾ ਪਿੰਡ ਢੀਂਗੀ ਗਿਆ ਉਹ ਸਿਰਫ ਸਾਡੀ ਬੇਸਵਾਕੀ ਨਾਲ ਗਿਆ।
ਸਾਡੇ ਜੇ ਸਾਡਾ ਆਪਸਦਾਰੀ ਹੈ, ਕੁਛ ਲੋਕ ਹੁੰਦੇ ਨੇ ਵਿੱਚ ਵੀ ਅਸੀਂ ਅੱਜ ਵਿਹਲੇ ਬੈਠੇ ਹਾਂ, ਸਵਾਦ ਲਈਏ, ਚਾਰ ਦਿਨ ਮਸਾਂ ਆਏ ਨੇ। ਪਰ ਜਿਹੜਾ ਬੰਦਾ ਹੁਣ ਜਿਵੇਂ ਸਾਡੇ ਬਜ਼ੁਰਗ ਨੇ ਕਿਹਾ ਵੀ ਮੈਂ ਨਾਲ ਨਹੀਂ ਤੁਰ ਸਕਦਾ, ਸਹੀ ਗੱਲ ਉਹਨਾਂ ਦੀ, ਜੀਅ ਨਹੀਂ ਕਰਦਾ ਕਿਸੇ ਦਾ ਤੁਰਨ ਨੂੰ, ਕਿਹੜੇ ਮੂੰਹ ਤੁਰਾਂਗੇ? ਜਦ ਅਗਲੇ ਤੋਂ ਪਿਛਲੀ ਵਾਰ ਵੋਟਾਂ ਮੰਗੀਆਂ ਨੇ, ਕੀ ਕਰਿਆ ਉਹਨਾਂ ਦਾ? ਬਣਿਆ ਕੁਛ ਨਹੀਂ, ਅਗਲਾ ਕਿਹੜੇ ਮੂੰਹ ਜਾਊ ਉਹਨਾਂ ਦੇ? ਇਹ ਲੋਕ ਬਈ ਜਵਾਬ ਦਿੰਦੇ ਨੇ ਮੂਹਰੋਂ। ਅਸੀਂ ਕਹਿੰਦੇ ਹਾਂ ਵੀ ਰਲ ਮਿਲ ਕੇ ਚਲੋ, ਜੇ ਨਗਰ ਸੋਚਦਾ ਬਹੁਤ ਵਧੀਆ, ਅਸੀਂ ਤਾਂ ਬਿਲਕੁਲ ਸਹਿਮਤ ਹਾਂ, ਦਿਲੋਂ ਤਨੋਂ ਮਨੋਂ ਜਮਾਂ।
ਆ ਬਿਲਕੁਲ, ਅ, ਪਿੰਡਾਂ ਦੇ ਲੋਕਾਂ ਦੀ ਜਿਹੜੀ ਰਾਏ ਲਈ ਗਈ ਆ, ਸਭ ਨੇ ਇਹੀ ਗੱਲ ਕਹੀ ਆ ਕਿ ਪਿੰਡ ਦੇ ਵਿੱਚ ਧੜੇਬੰਦੀ ਆ ਜਿਹੜੀ ਉਹ ਖਤਮ ਬਿਲਕੁਲ ਹੋਣੀ ਚਾਹੀਦੀ ਆ। ਜੇਕਰ ਪਿੰਡ ਦਾ ਵਿਕਾਸ ਹੋਣਾ ਤਾਂ ਸਰਬਸੰਮਤੀ ਨਾਲ ਹੋਵੇਗਾ, ਜੇ ਧੜੇਬੰਦੀ ਹੋਵੇਗੀ ਤਾਂ ਪਿੰਡ ਦਾ ਵਿਕਾਸ ਕਦੇ ਨਹੀਂ ਹੋਵੇਗਾ। ਨਾਭਾ ਤੋਂ ਹਰਮੀਤ ਸਿੰਘ ਮਾਨ।